ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਤੇਜ ਸਿੰਘ ਜੀ।
ਸਰ, ਅਸੀਂ ਇੱਥੇ ਰਾਜਾ ਸਾਹਿਬ ਗੁਰਦੁਆਰੇ ਆਏ ਸੀ ਮੱਥਾ ਟੇਕਣ ਫਗਵਾੜੇ 'ਚ।
ਹਾਂਜੀ ਹਾਂਜੀ।
ਇਹਦੇ ਬਾਰੇ ਸਾਰਾ ਕੁਝ ਦੱਸੋ, ਇਤਿਹਾਸ ਬਾਰੇ।
ਸਰ, ਇਸ ਗੁਰਦੁਆਰੇ ਦੀ ਜਿਹੜੀ ਹੈ ਨਾ, ਰਾਜਾ ਸਾਹਿਬ ਦੀ ਬਹੁਤ ਵਿਸ਼ੇਸ਼ ਮਹੱਤਤਾ ਹੈ। ਹਜ਼ੂਰ ਸ੍ਰੀ ਨਾਭਕਮਲ ਰਾਜਾ ਸਾਹਿਬ ਨੇ ਇੱਥੋਂ ਦਾ ਜਿਹੜਾ ਸਰੋਵਰ ਹੈ, ਇਹ ਕੱਤਕ ਦੀ ਸੰਗਰਾਂਦ ਉੱਨੀ ਸੌ ਸਤਾਰਾਂ ਨੂੰ ਪੰਜ ਟੱਕ ਲਾ ਕੇ ਸ਼ੁਰੂ ਕਰਾਇਆ ਸੀ ਆਪਣੇ ਹੱਥਾਂ ਨਾਲ, ਕਰ ਕਮਲਾਂ ਨਾਲ, ਤੇ ਫਿਰ ਇਲਾਕੇ ਦੇ ਲੋਕਾਂ ਨੂੰ ਸੱਦ ਕੇ, ਤੇ ਉਦੋਂ ਕਈਆਂ ਗੱਡੇ ਹੁੰਦੇ ਸੀਗੇ, ਲੋਕਾਂ ਨੇ ਲਿਆ ਕੇ ਸਰੋਵਰ ਪਟਿਆ। ਤੇ ਇਹ ਉਹ ਜਗ੍ਹਾ ਪਵਿੱਤਰ ਜਗ੍ਹਾ ਹੈ ਜਿੱਥੇ ਰਾਜਾ ਸਾਹਿਬ ਨੇ ਤਪ ਕੀਤਾ ਤੇ ਇਸ ਸਰੋਵਰ ਦੀ ਸਥਾਪਨਾ ਕੀਤੀ। ਤੇ ਇਸ ਸਰੋਵਰ ਦੇ ਜਿਹੜੇ ਰਿਜ਼ਲਟ ਆ, ਉਹ ਇੱਦਾਂ ਆ ਕਿ ਅੱਜ ਦੀ ਸੰਗਤ ਵਿੱਚ ਹਜ਼ਾਰਾਂ ਲੋਕ ਇੱਥੋਂ ਨਸ਼ਾ ਮੁਕਤ, ਬਿਮਾਰੀ ਮੁਕਤ ਹੋ ਕੇ ਗਏ ਆ, ਜਿਹੜਾ ਲੋਕਾਂ ਦਾ ਅਟੁੱਟ ਵਿਸ਼ਵਾਸ ਹੈ ਰਾਜਾ ਸਾਹਿਬ 'ਚ। ਉੱਦਾਂ ਤਾਂ ਉਹਨਾਂ ਦੇ ਸਥਾਨ ਜਿਹੜੇ ਦੁਨੀਆ ਭਰ 'ਚ ਹੈਗੇ ਨੇ, ਪਰ ਇਸ ਸਥਾਨ ਦੀ ਜਿਹੜੀ ਹੈ ਖਾਸ ਮਹੱਤਤਾ ਇਹੀ ਹੈ ਕਿ ਇੱਥੇ ਸਰੋਵਰ ਉਹਨਾਂ ਨੇ ਖੁਦ ਆਪਣੇ ਹੱਥੀਂ ਪਟਵਾਇਆ ਤੇ ਨਾਲ ਹੀ ਜਿਹੜਾ ਇਸ ਸਥਾਨ ਤੇ ਬਹੁਤ ਜ਼ਿਆਦਾ ਸਮਾਂ ਉਹ ਤਪ ਕਰਦੇ ਰਹੇ। ਤੇ ਅੱਜ ਦੀ ਡੇਟ ਵਿੱਚ ਇਹ ਹੈ ਕਿ ਹਜ਼ਾਰਾਂ ਨਹੀਂ, ਲੱਖਾਂ ਲੋਕਾਂ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੋ ਕੇ ਆਪਣੀਆਂ ਇੱਛਾਵਾਂ ਪੂਰੀਆਂ ਕਰਦੀਆਂ। ਇੱਕ ਤਾਂ ਰਾਜਾ ਸਾਹਿਬ ਜੀ ਦੀ ਬਰਸੀ, ਜਿਹੜੀ ਹੁਣੇ ਹੁਣੇ ਇਕੱਤੀ ਅਗਸਤ ਤੇ ਪਹਿਲੀ ਸਤੰਬਰ ਨੂੰ ਮੁਕੰਮਲ ਹੋਈ ਹੈ, ਤੇ ਇਸ ਸਥਾਨ ਤੇ ਜਿਹੜਾ ਸਰੋਵਰ ਸਾਹਿਬ ਰਾਜਾ ਸਾਹਿਬ ਨੇ ਖੁਦਵਾਇਆ ਹੋਇਆ, ਇੱਥੇ ਅਸੀਂ ਜਨਮ ਦਿਨ ਸੋਲਾਂ, ਸਤਾਰਾਂ, ਅਠਾਰਾਂ ਫਰਵਰੀ ਨੂੰ ਹਰ ਸਾਲ ਮਨਾਉਂਦੇ ਹਾਂ। ਤੇ ਨਾਲ ਹੀ ਤੀਜਾ ਜਿਹੜਾ ਤਿਉਹਾਰ ਆ, ਉਹ ਵਿਸਾਖੀ ਦਾ, ਜਦੋਂ ਕਿ ਲੋਕ ਵਿਸਾਖੀ ਵਾਲੇ ਪਵਿੱਤਰ ਦਿਹਾੜੇ ਤੇ ਸਰੋਵਰ 'ਚ ਇਸ਼ਨਾਨ ਕਰਕੇ ਆਪਣੇ ਆਪ ਨੂੰ ਧੰਨ ਸਮਝਦੇ ਆ। ਇੱਥੇ ਬਹੁਤ ਜ਼ਿਆਦਾ ਰੌਣਕਾਂ ਲੱਗਦੀਆਂ ਨੇ ਤੇ ਲੱਖਾਂ ਲੋਕ ਜਿਹੜੇ ਆ ਕੇ ਇਸ਼ਨਾਨ ਕਰਦੇ ਆ। ਤੇ ਅੱਜ ਖਾਸ ਤੌਰ ਤੇ ਤੇ Passi News Punjab ਲਈ ਅਸੀਂ ਬੜੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲ ਇਹ ਵਿਚਾਰਾਂ ਸਾਂਝੀਆਂ ਕੀਤੀਆਂ ਤੇ ਇਸ ਗੁਰੂ ਘਰ ਬਾਰੇ ਜਾਣਕਾਰੀ ਦਿੱਤੀ। ਧੰਨਵਾਦ।